ਵਾਹਿਗੁਰੂ ਜੀ ਕੀ ਫਤਿਹ। ਸੋ ਇਸ ਪਵਿੱਤਰ ਧਰਤੀ ਤੋਂ ਇਸ ਸ਼ੁਭ ਕੰਮ ਦਾ ਸ਼ੁਰੂਆਤ ਕਰਨ ਦਾ ਫੈਸਲਾ ਲਿਆ ਸੀ ਅਸੀਂ ਕਿ ਕਿਉਂਕਿ ਆਪਾਂ ਪਿੰਡਾਂ ਵਾਲੇ ਆ, ਸਾਰਾ ਪਤਾ, ਖੱਜਲ ਖੁਆਰੀਆਂ ਜਿੰਨੀਆਂ ਤਹਿਸੀਲਾਂ 'ਚ ਹੁੰਦੀਆਂ, ਮੈਂ ਪਹਿਲਾਂ ਵੀ ਜ਼ਿਕਰ ਕਰਦਾ ਰਿਹਾ ਕਿ ਜਦੋਂ ਇੱਕ ਵਾਰੀ ਤਹਿਸੀਲ 'ਚ ਵੜ ਗਏ, ਪਹਿਲੀ ਗੱਲ ਤਾਂ ਜਦੋਂ ਤਹਿਸੀਲ 'ਚ ਵੜਦੇ ਆ ਤਾਂ ਵੱਡਿਆਂ ਰੂਹ ਨਹੀਂ ਕਰਦੀ ਹੁੰਦੀ ਵੀ ਇਸ ਬਿਲਡਿੰਗ ਦੇ ਵਿੱਚ ਵੜੀਏ। ਫਿਰ ਉੱਥੋਂ ਨਿਕਲਣ ਦੇ ਵਿੱਚ ਹੁੰਦਾ ਵੀ ਯਾਰ ਛੇਤੀ ਨਿਕਲ ਜਾਈਏ, ਕਿਉਂਕਿ ਜਿੱਥੇ ਜਾਓਗੇ ਨਿਚੋੜ ਹੀ ਨਿਚੋੜ ਲਓ, ਨਿੰਬੂ ਨਿਚੋੜ ਹੀ ਲਈ ਬੈਠੇ ਹੁੰਦੇ ਨੇ, ਖੂਨ ਨਿਚੋੜ ਲੈਂਦੇ ਆ ਜੀ, ਇੱਧਰ ਜਾ, ਇੱਧਰ ਜਾ, ਉੱਧਰ ਨਾ ਜਾ, ਆਹ ਕੀ ਲਿਖਾ ਲਿਆ, ਗਲਤ ਹੈ, ਇਹਨੂੰ ਠੀਕ ਕਰਾਉਣ ਦਾ ਉੱਥੇ ਜਾ, ਇੱਧਰ, ਮਤਲਬ ਫਿਰ ਉੱਤੋਂ ਕਦੇ ਤੁਸੀਂ ਆਏ ਪੈਟਰੋਲ ਡੀਜ਼ਲ ਫੂਕ ਕੇ ਬੰਦੇ ਲਈ ਲਿਆਏ, ਨੰਬਰਦਾਰ ਨੂੰ ਵੀ ਲਿਆਏ ਨਾਲ, ਪਤਾ ਲੱਗੇ ਜੀ ਪਟਵਾਰੀ ਸਾਹਿਬ ਹੀ ਨਹੀਂ ਬੈਠੇ ਅੱਜ, ਪਤਾ ਨਹੀਂ ਕਿੱਥੇ ਗਏ ਹੋਏ ਨੇ ਜੀ, ਤਹਿਸੀਲਦਾਰ ਨਹੀਂ ਬੈਠਾ ਜੀ, ਫਿਰ ਮੁੜ ਆਏ। ਸੋ ਇਹ ਖੱਜਲ ਖੁਆਰੀਆਂ ਮੈਂ ਪਹਿਲੇ ਦਿਨ ਤੋਂ ਹੀ ਆਪਣੇ ਸੀਡੀਆਂ ਕੈਸਟਾਂ 'ਚ ਵੀ ਇਹੀ ਗੱਲ ਕਹਿੰਦਾ ਰਿਹਾ ਕਿ ਇਹ ਜਿਹੜੀਆਂ ਖੱਜਲ ਖੁਆਰੀਆਂ ਨੇ ਇਹ ਬੰਦ ਹੋਣੀਆਂ ਚਾਹੀਦੀਆਂ, ਕਿ ਇਹ ਭ੍ਰਿਸ਼ਟਾਚਾਰ ਦੀ ਬਹੁਤ ਵੱਡੀ ਖੇਪ ਹੈ ਇੱਕ। ਮਤਲਬ ਜਿਵੇਂ ਹੁਣ ਜਿਹੜਾ ਇਹ 'ਚ ਫਰਦ ਬਦਰ ਹੈ, ਫਰਦ ਬਦਰ ਕੀ ਹੈ? ਮਤਲਬ ਫਰਦ ਦੇ ਵਿੱਚ ਜੇ ਜਸਵਿੰਦਰ ਸਿੰਘ ਦਾ ਨਾਂ ਪਟਵਾਰੀ ਨੇ ਜਗਵਿੰਦਰ ਸਿੰਘ ਲਿਖਤਾ, ਸੱਸਾ ਨਹੀਂ ਪਾਇਆ, ਗੱਗਾ ਪਾਇਆ, ਥੋੜੀ ਜਿਹੀ ਡੰਡੀ ਰਹਿ ਗਈ, ਲੈ ਜਸਵਿੰਦਰ ਨੂੰ ਆਪਣੇ ਆਪ ਨੂੰ ਦੁਬਾਰੇ ਜਸਵਿੰਦਰ ਸਾਬਤ ਕਰਨ ਚ ਦਸ ਸਾਲ ਲੱਗ ਜਾਂਦੇ ਵੀ ਮੈਂ ਜਸਵਿੰਦਰ ਹਾਂ। ਉਹ ਕਹਿੰਦੇ ਐ ਕਿਵੇਂ ਜਸਵਿੰਦਰ ਹੈ, ਤੂੰ ਤਾਂ ਜਗਵਿੰਦਰ ਹੈ, ਕਾਗਜ਼ ਤਾਂ ਜਗਵਿੰਦਰ ਬੋਲੀ ਜਾਂਦੇ ਨੇ, ਐ ਕਿਵੇਂ, ਤੂੰ ਉਹਦੇ ਕੋਲ ਜਾ, ਉਹਦੇ ਕੋਲ ਜਾ, ਆਪਦਾ ਨਾਂ ਹੀ ਠੀਕ ਕਰਾਉਣ ਤੇ ਪੈਸੇ ਲਾਈ ਜਾਂਦੇ। ਦੱਸੋ ਜੀ। ਫਿਰ ਆਪਦੇ ਬਲੱਡ ਰਿਲੇਸ਼ਨ 'ਚ ਹੀ ਜ਼ਮੀਨ ਦੇਣੀ ਹੈ ਬਾਪੂ ਨੇ ਜਾਂ ਦਾਦੇ ਨੇ ਬਾਪੂ ਨੂੰ ਦੇਣੀ ਹੈ, ਪੋਤੇ ਨੂੰ ਦੇਣੀ ਹੈ, ਉਹਦੇ 'ਚ ਫਿਰ ਆਹ ਇਤਰਾਜ਼ ਹੈ, ਉਹ ਇਤਰਾਜ਼ ਹੈ। ਸੋ ਐਂ ਲੱਗਦਾ ਸੀ ਯਾਰ ਮਾਲਕ ਅਸੀਂ ਆ ਜਾਂ ਕੋਈ ਇਹ ਹੋਰ ਨੇ ਅਫਸਰ ਨੇ ਮਾਲਕ ਇਹ ਜ਼ਮੀਨਾਂ ਦੇ, ਵੀ ਬੋਲਦੀ ਤਾਂ ਸਾਡੇ ਨਾਲ ਹੈ, ਚੱਲਦੀ ਇਹਨਾਂ ਦੀ ਹੈ। ਸੋ ਉਹ ਸਾਰਾ ਖਤਮ ਕਰਨ ਲੱਗਿਆ ਝੰਜਟ। ਘਰੇ ਬੈਠੇ ਤੁਸੀਂ ਅੱਜ ਕੱਲ੍ਹ ਹਰੇਕ ਕੋਲੇ ਮੋਬਾਈਲ ਫੋਨ ਆ, ਦੋ ਦੋ ਤਿੰਨ ਤਿੰਨ ਵੀ ਨੇ ਆਪਣੇ। ਤਾਂ ਪੰਜਾਬ ਦਾ ਡਾਟਾ ਆਇਆ ਸੀ ਇੱਕ ਦਿਨ ਅਖਬਾਰ 'ਚ, ਆਬਾਦੀ ਤੋਂ ਵੱਧ ਨੇ ਆਪਣੇ, ਜਿੰਨੀ ਆਬਾਦੀ ਉਹ ਤੋਂ ਵੱਧ ਮੋਬਾਈਲ ਫੋਨ ਨੇ, ਦੋ ਦੋ ਤਿੰਨ ਤਿੰਨ ਨੇ ਹਰੇਕ ਕੋਲੇ ਨੇ, ਔਰ ਹੈਗੇ ਵੀ ਦੂਜੇ ਨੇ ਸਮਾਰਟਫੋਨ ਨੇ, ਉਹ ਬਟਨ ਵਾਲਾ ਤਾਂ ਜ਼ਮਾਨਾ ਹੀ ਲੰਘ ਗਿਆ। ਸੋ ਉਹ ਤੇ ਤੁਸੀਂ ਜਾਓ, ਇੱਕ ਵਾਰੀ ਤੁਸੀਂ ਸਿੱਖ ਗਏ ਤਾਂ ਅੱਧਾ ਪਿੰਡ ਤੁਹਾਡੇ ਕੋਲ ਆਇਆ ਕਰੂ, ਆ ਕਰੀ ਯਾਰ ਕਿਵੇਂ ਇਹ ਕਰਦੇ ਹੁੰਦੇ ਨੇ। ਅੱਜ ਵੀ ਬੈਠੇ ਮੈਨੂੰ ਲੋਕ ਮਿਲੇ ਬਾਹਰ ਬੈਠੇ ਆ, ਉਹ ਕਹਿੰਦਾ ਤੇਰਾਂ ਸਾਲ ਤੋਂ ਕਹਿੰਦਾ ਜੀ ਇੰਤਕਾਲ ਦਾ ਇੰਤਜ਼ਾਰ ਕਰ, ਤੇਰਾਂ ਸਾਲ ਪਹਿਲਾਂ ਕਹਿੰਦਾ ਪਿਤਾ ਜੀ ਦੀ ਮੌਤ ਹੋ ਗਈ ਸੀ, ਉਹ ਇੰਤਕਾਲ ਨਹੀਂ ਚੜਿਆ ਤੇਰਾਂ ਸਾਲ ਤੋਂ। ਕਹਿੰਦਾ ਮੈਂ ਕਿਹਾ ਜੀ ਕਿੰਨੇ ਕੁ ਗੇੜੇ ਮਾਰ ਗਏ? ਕਹਿੰਦਾ ਅਣਗਿਣਤ ਮਾਰ ਗਿਆ ਬੇਟਾ, ਅਣਗਿਣਤ ਗੇੜੇ ਵੱਜ ਗਏ। ਉਦੋਂ ਮੇਰੀ ਦਾੜ੍ਹੀ ਕਾਲੀ ਹੁੰਦੀ ਸੀ ਕਹਿੰਦਾ ਜਦੋਂ ਮਤਲਬ ਮੈਂ ਇੱਥੇ ਆਉਣ ਲੱਗਿਆ ਕਚਹਿਰੀਆਂ 'ਚ, ਹੁਣ ਚਿੱਟੀ ਹੋ ਗਈ।
ਆਹ ਹਾਲਾਤ ਨੇ। ਤੇ ਕਹਿੰਦਾ ਹੁਣ ਨੌਂ ਤਰੀਕ ਨੂੰ ਅਪਲਾਈ ਕੀਤਾ, ਦਸ ਨੂੰ ਕੰਮ ਬਣ ਗਿਆ। ਕਹਿੰਦਾ ਲੈ ਦੋ ਦਿਨਾਂ 'ਚ ਹੀ ਹੋ ਗਿਆ ਇਹ ਕੰਮ।
I B N seven हर खबर सच के साथ।